ਮੰਦਭਾਗੀ ਜਿਹੜੀ ਘਟਨਾ ਹੋਈ ਹੈ ਪੂਰੀ ਦੁਨੀਆ ਭਰ ਦੇ ਵਿੱਚ ਇਹਦੀ ਨਿੰਦਾ ਹੋ ਰਹੀ ਹੈ ਤੇ ਤੁਸੀਂ ਬਤੌਰ ਇਸ ਸੇ ਕੌਮ ਦੇ ਜੱਥੇਦਾਰ ਹੋਣ ਦੇ ਨਾਤੇ ਇਸ ਘਟਨਾ ਨੂੰ ਕਿੱਦਾਂ ਦੇਖਦੇ ਹੋ ਔਰ ਕਿਉਂਕਿ ਇੱਕ ਧਰਮ ਵਿਸ਼ੇਸ਼ ਦੇ ਨਾਲ ਵੀ ਜੋੜ ਕੇ ਇਸ ਨੂੰ ਸੋਸ਼ਲ ਮੀਡੀਆ ਤੇ ਪ੍ਰਚਾਰਿਆ ਜਾ ਰਿਹਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਬਹੁਤ ਜ਼ਿਆਦਾ ਮੰਦਭਾਗੀ ਹਰ ਇੱਕ ਦੇ ਦਿਲ ਨੂੰ ਬਲਉਂਦਰਣ ਵਾਲੀ ਘਟਨਾ ਹੋਈ ਬੱਚੇ ਬੱਚੀਆਂ ਧੀਆਂ ਭੈਣਾ ਸਾਡੇ ਪੰਜਾਬ ਦੀ ਇੱਕ ਸਾਈਕੀ ਆ ਅਰ ਸਿੱਖੀ ਚ ਵੀ ਆ ਇਹ ਅਸੀਂ ਹਰ ਇੱਕ ਭੈਣ ਨੂੰ ਭੈਣ ਮੰਨਦੇ ਆ ਧੀ ਮੰਨਦੇ ਆ ਬੱਚੀ ਮੰਨਦੇ ਆ ਇਹ ਜਲੰਧਰ ਦੇ ਵਿੱਚ ਜੋ ਵੀ ਬਹੁਤ ਮਾੜੀ ਘਟਨਾ ਹੋਈ ਜੋ ਇੱਕ ਦਰਿੰਦੇ ਬੰਦੇ ਨੇ ਦਰਿੰਦਗੀ ਕਰਕੇ ਬੱਚੀ ਨੂੰ ਖਤਮ ਕੀਤਾ ਇਹਦੀ ਜਿੰਨੀ ਨਖੇਦੀ ਕੀਤੀ ਜਾਵੇ ਉਹ ਨਹੀਂ ਘਾਟਾ ਔਰ ਇਹੋ ਜੇ ਦਰਿੰਦੇ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਸਿੱਖੀ ਜਿਹੜੀ ਆ ਕਦੀ ਕਿਸੇ ਨੂੰ ਬਚਾਉਂਦੀ ਨਹੀਂ ਆ ਬਲਖਸ ਬਾਨੋਂ ਦੇ ਕਾਤਲ ਛੱਡੇ ਗਏ ਉਹਨਾਂ ਦਾ ਸਵਾਗਤ ਹੋਇਆ ਅਰ ਅਸੀਂ ਸਾਰੀ ਸਿੱਖ ਕੌਮ ਇਹ ਜਿਹੜਾ ਦਰਿੰਦਾ ਸਾਰੀ ਕੌਮ ਦੀ ਮੰਗਾ ਵੀ ਇਹਨੂੰ ਫਾਂਸੀ ਦੀ ਸਜ਼ਾ ਹੋਵੇ ਤਾਂ ਕਿ ਅੱਗੇ ਤੋਂ ਇਹੋ ਜਿਹੇ ਜਿਹੜਾ ਜ਼ੁਲਮ ਆ ਤਸ਼ੱਦਦ ਦਾ ਨਾ ਹੋਵੇ ਇਹੋ ਜੇ ਬੰਦਿਆਂ ਨੂੰ ਸਖਤ ਸਜ਼ਾਵਾ ਹੋਣਗੀਆਂ ਤੇ ਇਹ ਰੁਕਣਗੇ ਨਹੀਂ ਤੇ ਆਪਾਂ ਸਭ ਜਾਣਦੇ ਆਂ ਵੀ ਸਮਾਜ ਦੇ ਵਿੱਚ ਇਹੋ ਜੀਆਂ ਘਟਨਾਵਾਂ ਹੁਣ ਬਹੁਤ ਜ਼ਿਆਦਾ ਵਾਪਰਨ ਲੱਗ ਪਈਆਂ ਤਾਂ ਇੱਕ ਤੇ ਅਸੀਂ ਸਰਕਾਰ ਦੇ ਕੋਲੋਂ ਅਦਾਲਤ ਦੇ ਕੋਲੋਂ ਕਹਿੰਨੇ ਵੀ ਇਹਨੂੰ ਫਾਸਟ ਟਰੈਕ ਤੇ ਲਿਆ ਕੇ ਛੇਤੀ ਤੋਂ ਛੇਤੀ ਫਾਂਸੀ ਦਿੱਤੀ ਜਾਵੇ ਤਾਂ ਕਿ ਸਮਾਜ ਨੂੰ ਸੁਨਿਆ ਜਾਵੇ ਮਿਸਾਲੀ ਸਜ਼ਾ ਮਿਸਾਲੀ ਸਜ਼ਾ ਵੀ ਦਰਿੰਦਗੀ ਜਿਹੜੀ ਆ ਉਹ ਪਰਵਾਹ ਨਹੀਂ ਆ ਉਹ ਕੋਈ ਵੀ ਕਰਨ ਵਾਲਾ ਹੋਵੇ ਉਹ ਕਿਸੇ ਨਾਲ ਵੀ ਕਰੇ ਦੂਜੀ ਗੱਲ ਮੈਨੂੰ ਪਰਿਵਾਰ ਨੇ ਦੱਸਿਆ ਅੰਦਰ ਉਹ ਤੁਹਾਨੂੰ ਵੀ ਵੀਡੀਓ ਜਾਰੀ ਵੀ ਕਰ ਦਾਂਗੇ ਭਈ ਉਦੋਂ ਜਦੋਂ ਪਤਾ ਲੱਗਾ ਪਰਿਵਾਰ ਨੇ ਤਰੰਤ ਭਾਲ ਕੀਤੀ ਆ ਬੱਚੀ ਦੀ ਔਰ ਪਰਿਵਾਰ ਨੂੰ ਪਤਾ ਸੀ ਵੀ ਉੱਥੇ ਮਿਲਣ ਗਈ ਉਹਦੀ ਸਹੇਲੀ ਹੀ ਉੱਥੇ ਤੇ ਪੁਲਿਸ ਵਾਲੇ ਵੀ ਚਾਰਕ ਮਲਾਜ਼ਮ ਆਏ ਆ ਉਹ ਅੰਦਰ ਗਏ ਕਹਿੰਦੇ ਵੀ ਉੱਥੇ ਨਹੀਂ ਹੈਗੀ ਬੱਚੀ ਅਸੀਂ ਤਲਾਸ਼ੀ ਕਰ ਲਈ ਆ ਚਾਹ ਵੀ ਕੇ ਆ ਗਏ ਆ ਉਹ ਜਿਹੜੇ ਸਬੰਧਤ ਅਧਿਕਾਰੀ ਦੋ ਦੇ ਵਿਸ਼ੇਸ਼ ਨਾਮ ਇੱਥੇ ਲਾਇਗ ਹੈ ਦੋ ਜਾਣਿਆਂ ਦਾ ਉਹ ਜਿਹੜੇ ਆ ਉਹ ਬਰਖਾਸਤ ਹੋਣੇ ਚਾਹੀਦੇ ਆ ਸ਼ਾਇਦ ਹੋ ਸਕਦਾ ਵੀ ਉਹ ਥੋੜੀ ਜੀ ਉਹਨਾਂ ਸਖਤੀ ਵਰਤ ਲੈਂਦੇ ਤੇ ਬੱਚੀ ਦੀ ਜਾਨ ਬਾਜ਼ਾਂ ਦੀ ਉਹ ਅੱਜ ਸਾਡੇ ਵਿੱਚ ਹੁੰਦੀ ਇਸ ਮਾਮਲੇ ਦੇ ਵਿੱਚ ਕੋਈ ਟਲਾਈ ਕਿਵੇਂ ਵਰਤ ਸਕਦੇ ਆ ਆਪਾਂ ਜਦੋਂ ਬੱਚੀ ਦਾ ਹੀ ਮਸਲਾ ਹੈ ਤੇ ਉਹ ਬਰਖਾਸਤ ਹੋਣੇ ਚਾਹੀਦੇ ਮੈਂ ਡੀਜੀਪੀ ਪੰਜਾਬ ਮੁੱਖ ਮੰਤਰੀ ਪੰਜਾਬ ਨੂੰ ਵੀ ਕਹਿਣਾ ਵੀ ਲਾਅ ਇਨ ਆਰਡਰ ਵੇਖਣਾ ਤੁਹਾਡਾ ਫਰਜ ਆ ਔਰ ਜਿਨ੍ਹਾਂ ਨੇ ਅਣਗਹਿਲੀ ਕੀਤੀ ਆ ਅਣਗਹਿਲੀ ਆਪਾਂ ਇਹਨੂੰ ਕਵਾਂਗੇ ਉਹ ਸਬੰਧਤ ਅਧਿਕਾਰੀ ਜਿਹੜੇ ਉਹ ਬਰਖਾਸਤ ਹੋਣੇ ਚਾਹੀਦੇ ਆ ਔਰ ਸਸਪੈਂਡ ਹੋਣੇ ਚਾਹੀਦੇ ਆ ਔਰ ਉਹਨਾਂ ਨੂੰ ਇੱਕ ਪਤਾ ਲੱਗੇ ਸਾਰਿਆਂ ਨੂੰ ਵੀ ਦੇਖ ਕੇ ਦੇ ਢਿਲ ਵਰਤਾਂਗੇ ਇਹੋ ਜਿਹੇ ਮਾਮਲਿਆਂ ਦੇ ਵਿੱਚ ਤੇ ਫਿਰ ਕਾਨੂੰਨ ਆਪਣਾ ਪਾਸਾ ਦਿਖਾਉਂਦਾ ਬਾਕੀ ਅਸੀਂ ਪਰਿਵਾਰ ਦੇ ਨਾਲ ਮੈਂ ਅੰਦਰ ਭੈਣ ਨੂੰ ਮਿਲ ਕੇ ਆਇਆ ਉਹ ਮੇਰੀ ਭੈਣ ਨਾਲ ਸਾਰੇ ਪਰਿਵਾਰ ਚ ਮੈਂ ਬਹਿ ਕੇ ਆਇਆ ਅਰਦਾਸ ਮੈਂ ਖੁਦ ਕਰਕੇ ਆਇਆ ਬੱਚੀ ਦੀ 24 ਘੰਟੇ ਅਕਾਲ ਤੱਕ ਸਾਹਿਬ ਇਸ ਪਰਿਵਾਰ ਦੇ ਨਾਲ ਖੜਾ ਕੋਈ ਵੀ ਲੜਾਈ ਲੜੂਗਾ ਪਰਿਵਾਰ ਇਨਸਾਫ ਦੀ ਤੇ ਅਸੀਂ ਨਾਲ ਆ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ ਕਿਉਂਕਿ ਸਾਡਾ ਫਰਜ ਆ ਇਹ ਉਹ ਤਖਤ ਵਾ ਜਿੱਥੇ ਮਜਲੂਮ ਜਦੋਂ ਫਰਿਆਦ ਲੈ ਕੇ ਆਉਂਦੇ ਰਹੇ ਆ ਤੇ ਗੁਰੂ ਕੇ ਸਿੱਖ ਜਿਹੜੇ ਆ ਜਾਨਵਾਰ ਕੇ ਵੀ ਇਨਸਾਫ ਦਵਾਉਂਦੇ ਰਹੇ ਅੱਜ ਵੀ ਇਨਸਾਫ ਦੀ ਲੜਾਈ ਦੇ ਵਿੱਚ ਅਸੀਂ ਇਸ ਪਰਿਵਾਰ ਦੇ ਨਾਲ ਖੜੇ ਬਾਕੀ ਜਿਹੜੀ ਗੱਲ ਆ ਧਰਮ ਵਾਲੀ ਕਹਿ ਰਹੇ ਆ ਇਸ ਗੱਲ ਨੂੰ ਇੱਥੋਂ ਦੇ ਨੇ ਪਰਿਵਾਰ ਦੇ ਨੇ ਇਹ ਤਾਂ ਨਾ ਸਪਸ਼ਟ ਕਰਨ ਕਰ ਇਹਨੂੰ ਚਲਾਉਣਾ ਬਿਲਕੁਲ ਬਿਲਕੁਲ ਜਿਹੜਾ ਵੀ ਇਹ ਬਿਰਤਾਂਤ ਚਲਾਇਆ ਜਾਂਦਾ ਹੈ ਘਟੀਆ ਬਿਰਤਾਂਤ ਹੈ ਉਹ ਬੰਦਾ ਕੌਣ ਹੀ ਉਹਦੀ ਕੀ ਸੋਚ ਹੀ ਇਹ ਪਰਿਵਾਰ ਦੇ ਨੇ ਤੁਹਾਨੂੰ ਦੱਸਦੇ ਇਹ ਚਲਾਉਣਾ ਆਪਾਂ ਹਾਂਜੀ ਸਰਦਾਰ ਜੀ ਬਾਈ ਜੀ ਉਹਨਾਂ ਨੂੰ ਅੰਮ੍ਰਿਤਧਾਰੀ ਜੋੜ ਕੇ ਕਿਹਾ ਜਾ ਰਿਹਾ ਕਿਹਾ ਜਾ ਰਿਹਾ ਵੀ ਅੰਮ੍ਰਿਤਧਾਰੀ ਦਾੜੇ ਵਾਲਾ ਸਿੰਘ ਦੇਖੋ ਆ ਕੀ ਕਰੀ ਜਾਂਦੇ ਐ ਕਿਉਂ ਜੀ ਬਹੁਤ ਗੱਲਾਂ ਸੋਸ਼ਲ ਮੀਡੀਆ ਦਾ ਸਾਨੂੰ ਬੜਾ ਦੁੱਖ ਹੈ ਸੋਸ਼ਲ ਮੀਡੀਆ ਤੇ ਜੋ ਚੀ ਚੱਲ ਰਹੀ ਹੈ ਅਸਲ ਵਿੱਚ ਉਹ ਸਿੱਖ ਨਹੀਂ ਐ ਉਸ ਨੇ ਕੁਝ ਚੰਦ ਰੁਪਈਆਂ ਦੀ ਲਾਲਚ ਵਿੱਚ ਪਹਿਲਾਂ ਵੀ ਧਰਮ ਪਰिवर्तन ਕਰ ਚੁੱਕਿਆ ਆ ਧਰਮ ਪਰिवर्तन ਕਰ ਚੁੱਕਿਆ ਆ ਬਿਲਕੁਲ ਧਰਮ ਪਰिवर्तन ਕਰ ਚੁੱਕਿਆ ਆ ਔਰ ਦੁਬਾਰਾ ਜਦੋਂ ਇਹ ਕੋਈ ਉਹਨੂੰ ਨੌਕਰੀ ਨਹੀਂ ਮਿਲਦੀ ਸੀਗੀ ਕਿ ਸਿੱਖ ਸੰਸਥਾ ਵਿੱਚ ਨੌਕਰੀ ਲੈਣ ਵਾਸਤੇ ਉਹਨੇ ਆਪਣਾ ਦਾੜਾ ਰੱਖਿਆ ਤੇ ਡੋਰੀ ਵਾਲੀ ਛੋਟੀ ਕਿਰਪਾਨ ਪਾੜ ਲਈ ਜਿਹੜੀ ਕਿ ਸਿੱਖੀ ਵਿੱਚ ਪ੍ਰਮਾਣਿਤ ਨਹੀਂ ਹੈਗੀ ਤੇ ਮਿੰਟ ਗੁਮਰੀ ਗੁਰਨਾਨਕ ਪਬਲਿਕ ਸਕੂਲ ਜਾਂ ਐਮਜੀਐਨ ਦੇ ਵਿੱਚ ਉਹ ਬੱਸ ਚਲਾਉਂਦਾ ਆ ਤੇ ਅਸੀਂ ਕਹਿੰਦੇ ਆ ਉਹ ਸਿੱਖ ਨਹੀਂ ਆ ਉਹਨੂੰ ਕਿਹਾ ਸਕਦੇ ਸਿੱਖੀ ਦੇ ਭੇਜ ਦੇ ਵਿੱਚ ਇੱਕ ਦਰਿੰਦਾ ਸੀ ਜੀ ਉਹਨੇ ਪਹਿਲਾਂ ਹੀ ਭੇਜਦਾਰਨ ਕੀਤਾ ਹੋਇਆ ਸੀਗਾ ਦਰਿੰਦਾ ਬਣ ਕੇ ਸਮਾਜ ਵਿੱਚ ਘੁੰਮ ਰਿਹਾ ਸੀਗਾ ਬੱਚੀਆਂ ਨੂੰ 40 50 ਬੱਚੀਆਂ ਨੂੰ ਰੋਜ਼ ਘਰ ਛੱਡਦਾ ਸੀ ਘਰੋਂ ਸਕੂਲ ਛੱਡਦਾ ਸੀ ਕੀ ਉਹਦੀ ਮਾਨਸਿਕਤਾ ਹੋਏਗੀ ਤੁਹਾਡੇ ਕਹਿਣ ਤੋਂ ਭਾਵ ਹੈ ਤੁਸੀਂ ਕਹਿ ਰਹੇ ਹੋ ਵੀ ਉਹਨੇ ਅੰਮ੍ਰਿਤਪਾਨ ਨਹੀਂ ਕੀਤਾ ਹੋਇਆ ਸੀ ਨਹੀਂ ਅੰਮ੍ਰਿਤਪਾਨ ਨਹੀਂ ਕੀਤਾ ਸੀ ਉਹਨੇ ਉਹ ਸਿਰਫ ਦਿਖਾਵਾ ਬਣਾਇਆ ਉਹ ਸਿਰਫ ਦਿਖਾਵਾ ਬਣਾਇਆ ਹੋਇਆ ਸੀ ਕੀ ਪਤਾ ਕਿਸ ਤਰੀਕੇ ਨਾਲ ਉਹਨੂੰ ਸਿੱਖ ਬਣਾ ਕੇ ਕੰਮ ਕਰਵਾਇਆ ਗਿਆ ਸਿੱਖੀ ਨੂੰ ਬਦਨਾਮ ਕਰਨ ਵਾਸਤੇ ਤੁਸੀਂ ਦੇਖਿਆ ਹੋਣਾ 2018 ਦੇ ਵਿੱਚ ਕਠੂਆ ਦੇ ਵਿੱਚ 6 ਬ੍ਰਾਹਮਣਾਂ ਨੇ ਮੰਦਰ ਦੇ ਵਿੱਚ ਇੱਕ ਲੜਕੀ ਨੂੰ 6 ਦਿਨ ਰੇਪ ਕੀਤਾ ਫਿਰ ਉਹਦਾ ਕਤਲ ਕਰ ਦਿੱਤਾ ਜਿਨ੍ਹਾਂ ਤੇ ਕਾਰਵਾਈ ਵੀ ਕੋਈ ਨਹੀਂ ਹੋਈ ਤੁਸੀਂ ਉਹਨੂੰ ਬ੍ਰਾਹਮਣ ਕਹਿੰਦੇ ਹੋ ਸਾਡੀ ਸਿੱਖੀ ਸਾਡੀ ਗੁਰਬਾਣੀ ਇਹ ਕਹਿੰਦੀ ਸੋ ਬ੍ਰਾਹਮਣ ਜੋ ਬ੍ਰह्म ਬਿੰਦੇ ਜਿਨ੍ਹਾਂ ਚ ਬ੍ਰह्म ਵਸਿਆ ਜਿੱਚ ਪਰਮਾਤਮਾ ਵਸਿਆ ਤੇ ਸਿੱਖੀ ਤਾਂ ਇੱਕ ਸਿੱਖੀ ਦਾ ਸਿਧਾਂਤ ਹੈ ਜੋ ਸਿੱਖੀ ਦੇ ਸੂਲ ਨੇ ਉਹ ਤਾਂ ਸਦਾ ਹੀ ਸ਼ਿਸ਼ਿਆ ਗੁਰੂ ਦੀ ਮਰਿਆਦਾ ਚ ਰਹਿਣ ਵਾਲਾ ਸਿੱਖਿਆ ਨਾ ਇਹ ਸਿੱਖਿਆ ਤੇ ਨਾ ਉਹ ਬ੍ਰਾਹਮਣ ਇਹਨਾਂ ਦਾ ਕੋਈ ਧਰਮ ਨਹੀਂ ਹੁੰਦਾ ਬੰਦਿਆ ਦੇਣਾ ਚਾਹੀਦਾ ਨਾ ਕਿ ਕਿਸੇ ਧਰਮ ਵਿਚਾਰੀ ਜਾਂਦਾ ਉਹਦੇ ਦੋਸ਼ ਨੂੰ ਧਿਆਨ ਦਿਓ ਉਹਨੂੰ ਅਸੀਂ ਪ੍ਰਜ ਔਰ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਐਸਾ ਕਾਨੂੰਨ ਬਣਾਓ ਕਿ ਉਹਨੂੰ ਫਾਂਸੀ ਹੋਵੇ ਤਾਨੂੰ ਪਤਾ ਐ ਇਦਾਂ ਦੇ ਕੇਸਾਂ ਵਿੱਚ ਇੱਕ ਦੋ ਬੰਦਿਆਂ ਨੂੰ ਅਜੇ ਤੱਕ ਫਾਂਸੀ ਹੋਈ ਐ ਬਾਕੀਆਂ ਨੂੰ ਕਿਉਂ ਨਹੀਂ ਹੋਈ ਜਦੋਂ ਇਦਾਂ ਦੇ ਕੇਸਾਂ ਦੇ ਵਿੱਚ ਪੋਸਕੋ ਦੇ ਵਿੱਚ ਛੋਟੀ ਉਮਰ ਨਾਲ ਬੱਚਿਆਂ ਨਾਲ ਜਿਹੜੇ ਬਲਾਤਕਾਰ ਕਰਕੇ ਕਤਲ ਕਰਦੇ ਆ ਜਦੋਂ ਆਮ ਕਰਕੇ ਸਭ ਨੂੰ ਇਸ ਤਰ੍ਹਾਂ ਦੇ ਕੇਸਾਂ ਵਿੱਚ ਫਾਂਸੀ ਹੋਣ ਲੱਗ ਪਈ ਤੇ ਤਾਂ ਲੋਕ ਡਰਨਗੇ ਜਿਵੇਂ ਅਰਬ ਕੰਟਰੀਆਂ ਦੇ ਵਿੱਚ ਕਾਨੂੰਨ ਐ ਇੱਕ ਵੀਰ ਜੀ ਜਿੱਥੇ ਇੱਕ ਪਾਸੇ ਤਾਂ ਧਰਮ ਵਿਸ਼ੇਸ਼ ਦਾ ਬਾਰ ਬਾਰ ਸਵਾਲ ਹੋ ਰਿਹਾ ਦੂਜੇ ਪਾਸੇ ਉਸ ਕੌਮ ਦੇ ਜੱਥੇਦਾਰ ਸਰਵੋੱਚ ਜਿਹੜਾ ਤਖਤ ਐ ਉਹ ਖੁਦ ਪਰਿਵਾਰ ਦੇ ਨਾਲ ਆ ਕੇ ਇਹ ਗੱਲ ਕਹਿ ਰਹੇ ਕਿ ਅਸੀਂ ਉਹਨਾਂ ਦੇ ਨਾਲ ਖੜੇ ਆ ਇਸ ਚੀਜ਼ ਨੂੰ ਪਰਿਵਾਰ ਕਿਦਾਂ ਦੇਖ ਰਿਹਾ ਹੌਸਲਾ ਮਿਲਿਆ ਸੜਨਾ ਜਸਹਰ ਜੀ ਖੜੇ ਆ ਇਹ ਕਹਿੰਦੇ ਜੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਬੱਚੀ ਨੂੰ ਫਾਂਸੀ ਨਹੀਂ ਹੁੰਦੀ ਤਾਂ ਅਸੀਂ ਭਾਵੇਂ ਸੜਕਾਂ ਤੇ ਆਣਾ ਪਵੇ ਹਰ ਵੇਲੇ ਬੱਚੀ ਦੇ ਨਾਲ ਉਸ ਪਰਿਵਾਰ ਦੇ ਨਾਲ ਸਾਡੇ ਪਰਿਵਾਰ ਨਾਲ ਖੜਨਗੇ ਜਸਹਰ ਜੀ ਜਸਹਰ ਸਾਹਿਬ ਇੱਕ ਗੱਲ ਦੱਸੋ ਵੀ ਇੰਨਾ ਪੇਖਿਆਂ ਤੇ ਠੱਲ ਕਿੱਦਾਂ ਪਾਇਆ ਜਾ ਸਕਦੀ ਆ ਕੁਛ ਹੋ ਸਕਦਾ ਹੈ ਕੁਛ ਪਲਾਨ ਆਊਟ ਹੋ ਸਕਦਾ ਹੈ ਇਹੋ ਜਿਹਾ ਪੇਖਿਆਂ ਦੇ ਠੱਲ ਪਾਉਣ ਵਾਸਤੇ ਦੇਖੋ ਮੈਂ ਪਿਛਲੇ ਦਿਨੀ ਕੁਛ ਪੇਖਿਆਂ ਦੇ ਬਾਰੇ ਕੋਈ ਲਖਬ ਵੀ ਵਰਤੇ ਬਿਲਕੁਲ ਸਾਰਿਆਂ ਨੂੰ ਯਾਦ ਇਹ ਤਾਂ ਬਹਿਰੂਪੀਏ ਕਿਸਮ ਦੇ ਜਿਹੜੇ ਬੰਦੇ ਆ ਨਾ ਹੂੰ ਹੁਣ ਕਿਸੇ ਦੇ ਦਿਮਾਗ ਨੂੰ ਆਪਾਂ ਕਿਵੇਂ ਪੜਾਂਗੇ ਪਿੱਛੇ ਜਿਹੜੀਆਂ ਕੁਛ ਕਟਣਾਵਾਂ ਦਾ ਜਗਰ ਕੀਤਾ ਸਾਡੀ ਕੌਮ ਚ ਨਹੀਂ ਆ ਮੈਂ ਕਿੰਨਾ ਵੀ ਸਾਡਾ ਕੋਈ ਸਕਾ ਵੀ ਗਲਤ ਕਹੂਗਾ ਅਸੀਂ ਗਲਤ ਕਵਾਂਗੇ ਉਹਨੂੰ ਗਲਤ ਜੇ ਕਰੂਗਾ ਸਿੱਖਾਂ ਦੇ ਵਿੱਚ ਕਦੀ ਵੀ ਇਹ ਗੱਲ ਨਹੀਂ ਹੈਗੀ ਕਿ ਅਸੀਂ ਕਿਸੇ ਦੋਸ਼ੀ ਨਾ ਖੜ ਜਾਈਏ ਸਾਡਾ ਖਾਕਾ ਨਹੀਂ ਔਰ ਇਹਦੇ ਇਸ ਆ ਪਰਿਵਾਰ ਵੀ ਤੇ ਸਿੱਖ ਹੀ ਹੈ ਨਾ ਹੂੰ ਇਹ ਕੋ ਦੂਜਾ ਥੋੜਾ ਜਿਹਾ ਬਾਕੀ ਤਾਂ ਗੱਲ ਅਹੀਂ ਕਿ ਇਹਨੂੰ ਦੂਜਾ ਮੰਨਦੇ ਹੀ ਨਹੀਂ ਅਸੀਂ ਤਾਂ ਕਹਿੰਨੇ ਆਪੀ ਨੇ ਆਪ ਸਾਜੇ ਆਪੀ ਨੇ ਰਚਿਓ ਨਾਉ ਦੂਈ ਕੁਦਰਤ ਸਾਦੀਆ ਘਰ ਆਸਨ ਡਿਟੋ ਚਾਓ ਸਿੱਖ ਤੇ ਜਿਹੜਾ ਵਾ ਦੁਦਿਆਂ ਦੀਆਂ ਧੀਆਂ ਭੈਣਾਂ ਦੀ ਵੀ ਲੜਾਈ ਲੜਦਾ ਇਹ ਤੇ ਸਾਡੀ ਆਪਣੀ ਆ ਲੜਾਂਗੇ ਬਾਕੀ ਇਹੋ ਜਿਹੇ ਜਿਹੜੇ ਵਿਰਤਾਂਤ ਪੰਜਾਬ ਦੇ ਖਿਲਾਫ ਜਾਂ ਸਿੱਖਾਂ ਦੇ ਖਿਲਾਫ ਜਿਹੜੇ ਕੱਢਦੇ ਆ ਜਾਂ ਜਿਹੜੇ ਚਲਾਉਂਦੇ ਇਹਨਾਂ ਨੂੰ ਸ਼ਰਮ ਕਰਨੀ ਚਾਹੀਦੀ ਆ ਇਹ ਕਿਸੇ ਵਿਸ਼ੇਸ਼ ਧਰਮ ਦਾ ਮਸਲਾ ਨਹੀਂ ਆ ਇਹ ਦੁਸ਼ਟ ਦਾ ਮਸਲਾ ਤੇ ਦੁਸ਼ਟ ਨੇ ਪਾਪ ਕੀਤਾ ਤੇ ਕੋਈ ਨਾਲ ਸਿੱਖਾ ਵਾਲੇ ਪਾਸੇ ਤੁਸੀਂ ਕੋਈ ਵੇਖਿਆ ਵੀ ਖੜਿਆ ਉਹ ਦਿਨ ਜਿਹੜੇ ਕੁੱਟ ਮਾਰ ਕੀਤੀ ਉਹ ਵੀ ਤੇ ਸਿੱਖ ਹੀ ਕਰ ਰਿਆ ਸੀ ਨਾ ਸਿੱਖੀ ਜੇਦਾ ਹੋ ਹੀ ਨਹੀਂ ਸਕਦਾ ਵੀ ਦੋਸ਼ੀ ਨੂੰ ਬਚਾਇਆ ਜਾਵੇ ਅਸੀਂ ਤੇ ਦੋਸ਼ੀ ਦੇ ਖਿਲਾਫ ਖੜਾਂਗੇ ਪਾਪੀ ਦਾ ਕੀ ਧਰਮ ਆ ਜੀ ਹੂੰ ਬਾਕੀ ਆਪਣੇ ਪੰਜਾਬ ਦਾ ਖਾਕਾ ਇੱਥੇ ਵਸਣ ਵਾਲਾ ਸਾਡਾ Hindu ਭਰਾ ਸਿੱਖ ਮੁਸਲਮਾਨ ਆਪਣਾ ਕੋਈ ਵੀ ਇਦਾਂ ਦੀ ਸੋਚ ਰੱਖਦਾ ਹੀ ਨਹੀਂ ਹੈਗਾ ਪੰਜਾਬੀ ਦਾ ਤੇ ਸੁਭਾਈ ਨਹੀਂ ਹੈਗਾ ਪੰਜਾਬੀ ਤੇ ਹਰੇਕ ਦੇ ਲਈ ਖੜਨ ਵਾਲੀ ਕੌਮ ਆ ਸੇਖ ਹਰੇਕ ਲਈ ਖੜਨ ਵਾਲਾ ਬਾਕੀ ਮੈਂ মিডিਏ ਦਾ ਧੰਨਵਾਦ ਕਰਦਾ ਤੁਸੀਂ ਆਵਾਜ਼ ਚੁੱਕ ਰਹੇ ਹੋ ਨਿਰਪੱਖ ਆਵਾਜ਼ ਇਸੇ ਤਰ੍ਹਾਂ ਚੁੱਕਦੇ ਰਹੋ ਆਪਾਂ ਪਰਿਵਾਰ ਨੂੰ ਇਨਸਾਫ ਦਿਵਾਵਾਂਗੇ ਉਸ ਬੰਦੇ ਨੂੰ ਫਾਂਸੀ ਦੀ ਸਜ਼ਾ ਹੋਵੇ ਇਹਦੇ ਲਈ ਪਰਿਵਾਰ ਦੇ ਨਾਲ ਖੜੇ ਹਾਂ ਤੇ ਜਿਨ੍ਹਾਂ ਨੇ ਗੈਲੀ ਵਰਤੀ ਆ ਉਹ ਬਰਖਾਸਤ ਕੀਤੇ ਜਾਣ ਕੋਰਟ ਕਚੈਰੀਆਂ ਦੇ ਵਿੱਚ ਸਮਾਂ ਵੀ ਬਹੁਤ ਲੱਗ ਜਾਂਦਾ ਹੈ ਨੂੰ ਆਪਾਂ ਕਰ ਦੇਰ ਲੱਗ ਜਾਂਦੀ ਹੈ ਦੇਖੋ ਜਿਵੇਂ ਦਿੱਲੀ ਦੇ ਵਿੱਚ ਹੋਇਆ ਸੀ ਨਾ ਬੱਚੀ ਦੇ ਨਾਲ ਗਲਤ ਹੋਇਆ ਪਾਸਟ੍ਰੈਕ ਹਾਂ 2013 ਦੀ ਗੱਲ ਮੈਨੂੰ ਲੱਗਦਾ 12 12 ਦੀ ਗੱਲ ਹੈ ਮਿਰਪਿਆ ਗਾਂਡ ਮਿਰਪਿਆ ਗਾਂਡ ਉਹਦੇ ਦੀ ਫਾਂਸੀ ਹੋਈ ਇਹਦੇ ਵਿੱਚ ਵੀ ਫਾਂਸੀ ਹੋਣੀ ਚਾਹੀਦੀ ਆ ਔਰ ਇਹ ਉਤੋਂ ਘਟ ਕਾਂਡ ਨਹੀਂ ਆ ਇੱਕ ਮਾਸੂਮ ਬੱਚੀ ਆਪਣੀ ਸਹੇਲੀ ਨੂੰ ਮਿਲਣ ਗਈ ਹੀ ਉਹਨੂੰ ਨਹੀਂ ਪਤਾ ਵੀ ਅੱਗੇ ਦਰਿੰਦਾ ਸ਼ੈਤਾਨ ਆ ਸ਼ੈਤਾਨ ਦਾ ਕੋਈ ਤਰਮ ਨਹੀਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਬੇਨਤੀ ਆ ਪਰਿਵਾਰ ਵੱਲੋਂ ਜੀ ਸਾਡੇ ਨਾਲ ਪ੍ਰਸ਼ਾਸਨ ਸਰਕਾਰ ਜਿਹੜੀ ਆ ਸਾਨੂੰ ਟਾਲਮਟੋਲ ਸਾਡੇ ਨਾਲ ਕਰ ਰਹੀ ਆ ਸਾਨੂੰ ਕਾਰਪੋਰੇਟਰ ਨਹੀਂ ਕਰ ਰਹੇ ਗੱਲਾਂ ਨਾਲ ਕਾਰਪੋਰੇਟ ਕਰ ਰਹੇ ਆ ਜੀ ਸਾਡੀ ਹੱਥ ਜੋੜ ਕੇ ਬੇਨਤੀ ਆ ਅਸੀਂ ਮਿੰਨਤਾਂ ਪਾ ਰਹੇ ਆ ਸਾਰੇ ਜਿੰਨੇ ਲੋਕ ਆ ਰਹੇ ਜਿੰਨੇ ਸਿਆਸੀ ਲੋਕ ਆ ਰਹੇ ਆ ਸਭ ਲੋਕ ਇਹੀ ਕਹਿ ਰਹੇ ਆ ਕਿ ਤੁਸੀਂ ਆ ਕੰਮ ਕਰੋ ਉਹ ਕਹਿ ਰਹੇ ਜੀ ਅਸੀਂ ਕਰ ਰਹੇ ਆ ਬਟ ਕੁਛ ਕਰ ਨਹੀਂ ਰਹੇ ਕੁਛ ਨਹੀਂ ਕੀਤਾ ਉਹਨਾਂ ਨੇ ਜੀ ਅਜੇ ਤੱਕ ਕੱਲ ਤਾਂ ਭਗਵਾਨਤਮਨ ਪੰਜਾਬ ਦੇ ਸਿੰਘਾਂ ਮੈਂ ਉਹ ਵੀ ਸਟੇਜ ਤੋਂ ਤੁਹਾਡੇ ਕੇਸ ਬਾਰੇ ਬੋਲਦੇ ਆ ਬੱਚੀ ਨਾਲ ਜੋ ਤੱਕਾ ਹੋਇਆ ਉਸਤੇ ਬਾਰੇ ਬੋਲਦੇ ਆ ਜੋ ਧੀ ਨਾਲ ਤੱਕਾ ਹੋਇਆ ਉਸਦੇ ਬਾਰੇ ਬੋਲਦੇ ਆ ਤੇ ਤੁਸੀਂ ਕਹਿ ਰਹੇ ਹੋ ਪ੍ਰਸ਼ਾਸਨ ਹਜੇ ਵੀ ਟਾਲ ਮੋਲ ਕਰ ਰਿਹਾ ਸਰ ਸਰ ਦੇਖੋ ਜਿਹੜਾ ਮੰਗਤਰਾਮ ਜਿਹੜਾ ਕਸੂਰਵਾਰ ਹੈ 100% ਕਸੂਰਵਾਰ ਹੈ ਸਭ ਨੂੰ ਪਤਾ ਸਰ ਸਾਰੇ ਵਾਰ-ਵਾਰ ਉਹਨਾਂ ਨੂੰ ਕਹਿ ਰਹੇ ਵੀ ਅਸੀਂ ਮੰਗਤਰਾਮ ਦੀ ਕਾਰਵਾਈ ਕਰੋ ਉਹਨੂੰ ਉਹਨੂੰ ਲੈ ਜੀ ਰੇ ਸਰ ਕਿਸੇ ਪਾਸੇ ਜੀ ਉਸ ਬੰਦੇ ਦੇ ਕੋਈ ਕਾਰਵਾਈ ਨਹੀਂ ਕਰ ਰਹੇ ਨਾਲ ਜਿਹੜੀ ਉਹਦੀ ਟੀਮ ਸੀ ਉਹਤੇ ਕੋਈ ਕਾਰਵਾਈ ਨਹੀਂ ਕਰ ਰਹੇ ਤੁਹਾਨੂੰ ਕੀ ਲੱਗਦਾ ਕਿ ਡਿਸਮਿਸ ਹੋਣੇ ਚਾਹੀਦੇ ਸਰ ਡਿਸਮਿਸ ਹੋਣੇ ਚਾਹੀਦੇ ਐਫਆਈਆਰ ਹੋਣੀ ਚਾਹੀਦੀ ਉਹਨਾਂ ਤੇ ਨਹੀਂ ਮੰਗਤਰਾਮ ਜਿਹੜਾ ਉਸ ਸਮੇਂ ਪੁਲਿਸ ਕਰਮੀ ਆਇਆ ਸੀ ਉਸ ਦੀ ਗੱਲ ਜੀ ਜੀ ਉਸ ਦੀ ਗੱਲ ਕਰ ਰਹੇ ਇਹਨਾਂ ਰੋਪ ਐ ਵੀ ਲੱਗਾ ਸੀਗਾ ਰਾਤ ਨੂੰ ਤੁਹਾਨੂੰ ਕਿਸੇ ਨੇ ਅਫਸਰਾਂ ਨੇ ਵੀ ਕਿਹਾ ਸੀਗਾ ਕਿ ਮੰਗਤਰਾਮ ਦਾ ਨਾਮ ਨਾ ਪਵਾਓ ਇਹ ਗੱਲ ਹੋਈ ਇਹ ਕਿਹਨਾਂ ਨੇ ਗੱਲ ਕਹੀ ਸਰ ਉਹ ਅਫਸਰ ਤੁਹਾਨੂੰ ਦੱਸਿਆ ਕਿ ਇੱਕ ਇੱਕ ਡੀਐਸਪੀ ਸੀ ਚਲੋ ਉਹਨਾਂ ਨੇ ਵੀ ਐਸੀ ਇੱਕ ਐਸਟੀਓ ਸੀ ਜੀ ਪਰ ਉਹ ਕਹ ਰਹੀ ਸੀ ਮਤਲਬ ਸਾਨੂੰ ਕਹ ਰਹੀ ਸੀ ਤੁਸੀਂ ਇਹਨਾਂ ਨੂੰ ਨਾ ਪਾਓ ਜੀ ਤੁਹਾਡਾ ਕੇਸ ਖਰਾਬ ਹੋ ਜਾਏਗਾ ਪਰ ਉਹ 100% ਕਸੂਰ ਵਾਰਿਆ ਸਾਡਾ ਜੀ ਵਾਰੀ ਐਫ ਆਈ ਆਰ ਤੁਸੀਂ ਰਕਵਾਈ ਹੈ ਇਹਨਾਂ ਬੈਨਾਂ ਨੂੰ ਲੈ ਕੇ ਕਿ ਬਿਆਨ ਸਾਡਾ ਸਰ ਤਿੰਨ ਚਾਰ ਵਾਰ ਸਰ ਸਾਡੀ ਸਾਨੂੰ ਉਹਨੂੰ ਕਰਨਾ ਪਿਆ ਚੇਂਜ ਕਰਨਾ ਪਿਆ ਉਹਨਾਂ ਨੂੰ ਕਹਿੰਦੇ ਨੇ ਵਾਰ-ਵਾਰ ਵੀ ਇਹ ਸਾਨੂੰ ਕਰੋ ਪਰ ਇਹ ਵੀ ਜੋ ਸੱਚਾਈ ਸੀ ਸਾਡੀ ਉਹ ਮਤਲਬ ਨਹੀਂ ਲਿਖ ਰਹੀ ਸੀ ਸੱਚਾਈ ਅਸੀਂ ਲਿਖਵਾਈ ਹੈ ਜੀ ਕਿੰਨੀ ਦੇਰ ਤੱਕ ਤੁਸੀਂ ਇਸ ਨੂੰ ਇੰਤਜ਼ਾਰ ਕਰੋਗੇ ਕਿ ਪੁਲਿਸ ਅਸੀਂ ਅਸੀਂ ਅੱਜ ਦਾ ਸਰ ਅੱਜ ਲਾਸਟ ਹੀ ਸਰ ਅਸੀਂ ਅੰਤਮ ਅਰਦਾਸ ਤੋਂ ਬਾਅਦ ਅਸੀਂ ਕੋਈ ਅਗਲਾ ਪਲਾਨ ਜਿਹੜਾ ਹੈਗਾ ਜਿਵੇਂ ਅੱਜ ਅਜ ਸਿੰਘ ਸਾਹਿਬ ਵੀ ਤੁਹਾਡੇ ਨਾਲ ਖੜੇ ਨੇ ਪਰਿਵਾਰ ਦੇ ਨਾਲ ਤੋਂ ਸਿਆਸੀ ਲੀਡਰਾਂ ਦਾ ਵੀ ਜ਼ਿਕਰ ਕੀਤਾ ਲੱਗਦਾ ਕਿ ਉਹਦੇ ਨਾਲ ਪ੍ਰਸ਼ਾਸਨ ਤੇ ਸਰਕਾਰ ਤੇ ਕੋਈ ਦਬਾਅ ਜਿਹੜਾ ਬਣੂ ਸਰ ਦੇਖੋ ਉਸ ਦਿਨ ਦਾ ਸਾਰੇ ਉਹਨਾਂ ਨੂੰ ਡੀਜੀਪੀ ਸਾਹਿਬ ਨੂੰ ਸੀਪੀ ਮੈਮ ਨੂੰ ਫੋਨ ਕਰ ਰਹੇ ਹੈ ਬਟ ਸਾਨੂੰ ਸਾਨੂੰ ਕੁਝ ਮਿਲਿਆ ਹੀ ਨਹੀਂ ਜੀ ਅਜੇ ਤੱਕ ਤੁਸੀਂ ਸੱਚਾਈ ਕੀ ਆ ਤੁਸੀਂ ਕੀ ਸੱਚਾਈ ਜਿਹੜੀ ਆ ਉਹ ਜਾਗਰ ਲੋਕਾਂ ਤੱਕ ਕਰਨੀ ਚਾਹੁੰਦੇ ਹੋ ਤੁਸੀਂ ਅੱਜ ਮੀਡੀਆ ਦੇ ਰਾਹੀਂ ਦੱਸ ਸਕਦੇ ਆ ਤੁਹਾਡੀ ਕੋਈ ਵੀ ਗੱਲ ਜਿਹੜੀ ਆ ਉਹ ਨਹੀਂ ਕੱਟੀ ਜਾਵੇਗੀ ਦੱਸੋ ਤੁਸੀਂ ਕੀ ਸੱਚਾਈ ਜਿਹੜੀ ਆ ਉਹ ਲੋਕਾਂ ਤੱਕ ਪਹੁੰਚਾਣੀ ਹੈ ਸਰ ਸੱਚਾਈ ਸਾਡੀ ਹੈ ਕਿ ਸਾਡਾ ਬੱਚੇ ਦਾ ਬਹੁਤ ਜਿਆਦਾ ਜਿਆਤੀ ਹੋਈ ਆ ਤੇ ਉਹਦੇ ਵਿੱਚ ਇਹ ਜਿਹੜੇ ਕਸੂਰਵਾਰ ਹੈਗੇ ਦੋਸ਼ੀ ਹੈਗੇ ਉਹਨਾਂ ਤੇ ਕਾਰਵਾਈ ਮਤਲਬ ਇਮੀਡੀਏਟ ਹੋਣੀ ਚਾਹੀਦੀ ਸਾਡੀ ਇੰਨੀ ਦੇਰ ਹੋ ਗਈ ਕਿਉਂ ਨਹੀਂ ਹੋਈ ਅਸੀਂ ਤਾਂ ਇਹ ਗੱਲ ਕਹਿ ਰਹੇ ਆ ਸਾਨੂੰ ਜੇਕਰ ਅਸੀਂ ਕੋਈ ਪਹਿਲਾਂ ਗੱਲ ਕਰਦੇ ਸਾਨੂੰ ਕਹਿੰਦੇ ਇਹ ਸਿਆਸੀ ਲੋਕਾਂ ਦੇ ਮਗਰ ਲੱਗ ਕੇ ਗੱਲ ਕਰ ਰਹੇ ਆ ਬਟ ਹੁਣ ਅੱਜ ਦਾ ਦਿਨ ਸਾਡਾ ਸਾਡਾ ਮਤਲਬ ਐਂਡ ਹੋ ਗਿਆ ਦਿਨ ਜੀ ਅੱਜ ਦਾ ਦਿਨ ਅਸੀਂ ਜਿਹੜਾ ਸਾਨੂੰ ਅਜੇ ਵੀ ਅਸੀਂ ਟਾਈਮ ਦੇ ਰਹੇ ਹਾਂ ਦੁਪਹਿਰ ਤੱਕ ਸ਼ਾਮ ਤੱਕ ਦਾ ਸਾਡੀ ਕਾਰਵਾਈ ਕਰ ਕਰ ਦੇਣਾ ਨਹੀਂ ਤਾਂ ਫਿਰ ਅਸੀਂ ਆਪਣਾ ਜਿਹੜਾ ਸਾਝਾ ਸਾਡਾ ਪਰਿਵਾਰ ਦਾ ਪਲਾਨ ਹੋਏਗਾ ਜੀ ਗੱਲ ਇਹ ਆ ਮੈਂ ਪ੍ਰਸ਼ਾਸਨ ਨੂੰ ਕਹਿ ਦੇਣਾ ਚਾਹੁੰਦਾ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਨੇ ਕਿਸੇ ਤਰੀਕੇ ਦੀ ਇਸ ਪਰਿਵਾਰ ਨੂੰ ਥ੍ਰੈਟ ਕੀਤੀ ਦਬਾਉਣ ਦੀ ਗੱਲ ਕੀਤੀ ਇੱਥੇ ਬਵਾਂਗੇ ਇੱਥੇ ਰਵਾਂਗੇ ਤੇ ਇਹਨਾਂ ਦੇ ਨਾਲ ਖੜਾਂਗੇ ਪ੍ਰਸ਼ਾਸਨ ਜੋ ਕਾਨੂੰਨੀ ਕਾਰਵਾਈ ਬਣਦੀ ਜਿਹੜਾ ਮੰਗਤਰਾਮ ਦਾ ਨਾਮ ਲਿਆ ਇਹਨਾਂ ਨੇ ਉੱਤੇ ਕਾਰਵਾਈ ਪਾਵੇ ਉਹਦੇ ਸਾਥੀ ਉਹ ਸਸਪੈਂਡ ਹੋਣੇ ਚਾਹੀਦੇ ਕਿਉਂ ਨਹੀਂ ਕਰ ਰਹੇ ਇਸ ਵਿੱਚ ਇਸ ਵਿੱਚ ਆਪਾਂ ਵਾਸਤੇ ਜੀ ਮੋਰਚਾ ਵੀ ਲਾਉਣਾ ਪਿਆ ਉਹਦੇ ਲਈ ਤਿਆਰ ਹੋ ਤੁਸੀ ਪਰ ਉਹ ਬਰਖਾਸਤ ਡਿਸਮਿਸ ਹੋਣੇ ਚਾਹੀਦੇ ਮੋਰਚਾ ਲਾਉਣਾ ਪਿਆ ਤਾਂ ਭਲਾਵਾਂਗੇ ਸਾਡੀ ਧੀ ਆ ਪੰਥ ਦੀ ਧੀ ਆ ਪੰਜਾਬ ਦੀ ਧੀ ਆ ਤੇ ਆਪਣੇ ਸਾਰਿਆਂ ਦੀ ਧੀ ਆ ਧਰਮਾਂ ਤੋਂ ਪਰ ਉੱਠ ਕੇ ਪਰ ਜਿਵੇਂ ਇਹ ਪਰਿਵਾਰ ਨੇ ਦੱਸਿਆ ਆਪਣਾ ਦਰਦ ਰੋ ਰਾਇਆ ਵੀ ਕਿਉਂ ਨਹੀਂ ਕਾਰਵਾਈ ਸਖਤ ਕਰ ਰਹਿ। ਇਹ ਕੀ ਡੀਕਦੇ ਆ ਇਹਨਾਂ ਦਾ ਕੰਮ ਆ ਕਾਨੂੰਨ ਦੇ ਅਨੁਸਾਰ ਕੰਮ ਕਰਨਾ ਤੇ ਕਾਨੂੰਨ ਦੇ ਮੁਤਾਬਕ ਸਖਤ ਕੰਮ ਕਰਨ। ਜੇ ਧੀਆਂ ਦੇ ਕਾਤਲਾਂ ਦੇ ਸਾਥ ਦੇਣ ਵਾਲੇ ਬਚਾਏ ਜਾਣਗੇ ਤੇ ਧੀਆਂ ਸਾਡੀਆਂ ਪੰਜਾਬ ਦੀਆਂ ਕਿੱਥੇ ਜਾਣਗੀਆਂ? ਪ੍ਰਸ਼ਾਸਨ ਇੱਕ ਗੱਲ ਕੰਨ ਖੋਲ ਕੇ ਸੁਣ ਲੇ। ਜੇ ਬਿਆਨ ਬਦਲਾਉਣ ਦੇ ਲਈ ਇਹਨਾਂ ਤੇ ਪ੍ਰੈਸ਼ਰ ਪਾਇਆ ਗਿਆ ਜਾਂ ਵੈਸੇ ਇਹਨਾਂ ਨੂੰ ਕੋਈ ਥ੍ਰੈਟ ਕੀਤਾ ਗਿਆ ਤੇ ਸਾਰਾ ਪੰਥ ਇਹਨਾਂ ਦੇ ਨਾਲ ਤੇ ਪੰਜਾਬ ਇਹਨਾਂ ਦੇ ਨਾਲ ਖੜਾ। ਬਣਦੀ ਕਾਨੂੰਨੀ ਸਖਤ ਕਾਰਵਾਈ ਕਰਨ ਔਰ ਟਾਲ ਮਟੋਲਣਾ ਕੀਤਾ ਜਾਵੇ ਪੰਜਾਬ ਚ ਧੀਆਂ ਸੇਫ ਨੇ ਵੈਸੇ ਤੇ ਵੇਖੋ ਪੰਜਾਬ ਚ ਧੀਆਂ ਸੇਫ ਨੇ ਕਿਤੇ ਇਹੋ ਜੀਆਂ ਜਿਹੜੀਆਂ ਘਟਨਾਵਾਂ ਹੁੰਦੀਆਂ ਉਹ ਸਾਰੇ ਪੰਜਾਬ ਨੂੰ ਦੋਸ਼ੀ ਡਿਕਲੇਅਰ ਨਹੀਂ ਕੀਤਾ ਜਾ ਸਕਦਾ ਤੁਹਾਨੂੰ ਪਤਾ ਹੈ ਨਾ ਜੁਪੀ ਦੇ ਵਿੱਚ ਦੋ ਬੱਚੀਆਂ ਜਿਹੜੀਆਂ ਕਿ ਲੋਅਰ ਕਲਾਸ ਦੇ ਨਾਲ ਸਬੰਧਤ ਹਾਂ ਉਹਨਾਂ ਨੂੰ ਰੇਪ ਕਰਨ ਤੋਂ ਬਾਅਦ ਕਤਲ ਕਰਕੇ ਰੁੱਖਾ ਨਾ ਟੰਗਤਾ ਤੇ ਅਦਾਲਤ ਨੇ ਕਹਿਤਾ ਹੀ ਭਈ ਇਹ ਆਪ ਹੀ ਇਹਨਾਂ ਨੇ ਸ਼ਰਮਿੰਦਗੀ ਮਹਿਸੂਸ ਕਰਦੇ ਆ ਫਾਂਸੀ ਲਾ ਲਈ ਕੋਈ ਕਾਰਵਾਈ ਨਹੀਂ ਹੋਈ ਪਰ ਪੰਜਾਬ ਦਾ ਬੱਚਾ ਬੱਚਾ ਜਿਹੜਾ ਕਦੀ ਬਚਾਉਂਦਾ ਨਹੀਂ ਪੰਜਾਬ ਪੰਜਾਬ ਦਾ ਬੱਚਾ ਬੱਚਾ ਜੇ ਕੋਈ ਗਲਤ ਹੋਊਗਾ ਤੇ ਉਹਦੇ ਲਈ ਉਹਦੇ ਖਿਲਾਫ ਖੜਦਾ ਖੜਦਾ ਰਹੂਗਾ ਇਹੋ ਜੇ ਦਰਿੰਦਿਆ ਕਰਕੇ ਆਪਾਂ ਸਾਰੇ ਪੰਜਾਬ ਨੂੰ ਤੇ ਬਦਨਾਮ ਨਹੀਂ ਕਰ ਸਕਦੇ ਪਰ ਕਾਨੂੰਨ ਜਿਹੜਾ ਵਾ ਉਹ ਜੇ ਸਖਤੀ ਕਰੇ ਤੇ ਇਹੋ ਜਿਹੇ ਦਰਿੰਦੇ ਵੀ ਪੰਜਾਬ ਦੇ ਵਿੱਚ ਨਹੀਂ ਦਿਸਣਗੇ ਕਾਨੂੰਨ ਨੂੰ ਕਿਸੇ ਦਾ ਲਿਹਾਜ਼ ਨਹੀਂ ਕਰਨਾ ਚਾਹੀਦਾ